ਪਕਰ ਪਕਲਾਹਟ ਵੇਖੋ ਅਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਗਿਆ ਸੀ ਭਗਵਾਨ ਕਮਾਨਸਿਆ ਆ ਖਲੋਤਾ ਜੀ ਤੇ ਚੀਕਾਂ ਤੇਰੀਆਂ ਵੀ ਘਟਾਉਂ ਆ ਇੱਧਰ ਵੀ ਆ ਦਿਖਾ ਇੱਧਰ ਆ ਇੱਧਰ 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 ਮਾਨੀ ਤੱਕ ਨਾਲੇ ਕਮ ਜਨ ਨਾਲ ਇੱਧਰ ਆ ਜਾ ਆ ਇੱਥੇ ਆ ਇੱਧਰ ਆਵੀ ਆ ਲੋਕ ਮੈਨੂੰ ਮਿਲਣ ਆਏ ਸੀ ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਾਈ ਇੱਥੇ ਸਾਨੂੰ ਪਿਸ਼ਾਬ ਕਰਨ ਤੱਕ ਵੀ ਜਾਣ ਨਹੀਂ ਦਿੰਦਾ ਇਹ ਰਿਕਾਰਡਿੰਗ ਕਰੀ ਮਾਰਾ ਸਾਨੂੰ ਪਾਣੀ ਪੀਣ ਤਾਂ ਉਹ ਨਹੀਂ ਜਾਣ ਦਿੰਦਾ ਹਾਂਜੀ ਕਹ ਬੰਦਾ ਜੀ ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦੇ ਕੰਮ ਕਰਾਉਣ ਆਏ ਸੀ ਆਪ ਦੀ ਕਿਸੇ ਦੀ ਬੱਚੀ ਦੀ ਡਾਕਟਰੀ ਜੀ ਆ ਇਤਰਾ ਟਿਸ਼ੂ ਟਿਪਲੀ ਸਾਹਿਬ ਨਾ ਕਰਦਾ ਮੈਂ ਚੱਲਦਾ ਘਰ ਬੰਦਾ ਬਹੁਤ ਕਰ ਲੀ ਰਿਕਾਰਡਿੰਗ ਬਹੁਤ ਵੇਟ ਤੁਹਾਡੇ ਦੇਖੋ ਮੈਂ ਮੰਨ ਲਓ ਸਾਡੀ ਸਰਕਾਰ ਦੀ ਧੱਕੇਸ਼ਾਹੀ ਆ ਜਿਹੜਾ ਵੀਡੀਓ ਵਿਖਾਈਆਂ ਅਬ ਅਕਸ਼ਰ ਵੇਖੋ ਕਿੰਨੇ ਆਏ ਆ ਮੇਰੇ ਕੋਈ ਲੇਅ ਨਹੀਂ ਪਤਾ ਹੈ